ਉਹ ਸ਼ੁਰੂ ਹੁੰਦੀ ਹੈ ਨੋਟ ਕਰੋ ਪ੍ਰੋਬਲਮ ਇਥੋਂ ਸ਼ੁਰੂ ਹੁੰਦੀ ਹੈ ਜੀ ਜਿਹੜੀ ਅੱਜ ਸਾਡੀ ਦਿੱਕਤ ਆਈ ਹੈ ਸਾਡਾ ਬੇੜਾ ਕਿਉਂ ਕਰ ਗਿਆ ਸਾਡਾ ਬੇੜਾ ਇਸ ਕਰਕੇ ਕਰ ਗਿਆ ਕਿਉਂਕਿ ਜੋ ਗੁਰੂ ਜੀ ਕਹਿੰਦੇ ਐ ਉਹਨੂੰ ਲਪੋ ਲਿਆ ਗਿਆ ਤੇ ਫੋਟੋ ਹੀ ਫੋਟੋਆਂ ਸਾਹਮਣੇ ਆ ਗਈਆਂ ਨੇ ਫੋਟੋ ਵਾਲਾ ਬਾਬਾ ਕਹਿੰਦਾ ਕੁਝ ਨਹੀਂ ਕੰਧ ਤੇ 50 ਲਾ ਦਿਓ ਜਿੱਦਣ ਆਹ ਬਾਬਾ ਬੋਲਦਾ ਫਿਰ ਲੱਤਾਂ ਐ ਕੰਬਦੀਆਂ ਨੇ ਆਖੂ ਸਤਨਾਮ ਸ੍ਰੀ ਵਾਹਿਗੁਰੂ ਫਿਰ ਲੋਕੀ ਕਹਿੰਦੇ ਫੋਟੋ ਵਾਲਾ ਬਾਬਾ ਹੀ ਚੰਗਾ ਹੈ ਕਿਉਂ ਸਵੇਰੇ ਧੂਫ ਲਾਓ ਜੋਤ ਲਾਓ ਅੱਗੇ ਮੱਥਾ ਟੇਬਾ ਬਾਬਾ ਸੁੱਖ ਰੱਖੀ ਤੇ ਸ਼ਾਮ ਨੂੰ ਉਸੇ ਫੋਟੋ ਦੇ ਸਾਹਮਣੇ ਟੇਬਲ ਦੇ ਉੱਤੇ ਧਰ ਕੇ ਪੀਓ ਉਹ ਫੋਟੋ ਵਾਲਾ ਬਾਬਾ ਕੀ ਕਹਿੰਦਾ ਆਖੋ ਸਤਨਾਮ ਵਾਹ ਆ ਸਾਡੇ ਵਾਲਾ ਬਾਬਾ ਬੋਲਦਾ ਏ ਇੱਕ ਗੱਲ ਹੋਰ ਸੁਣਾ ਇਹ ਬੇਇਨਸਾਫੀ ਬੜੀ ਵੱਡੀ ਸਤਪੁਰਖਾਂ ਨਾਲ ਹੁੰਦੀ ਏ ਜਿਸ ਸਤਪੁਰਖ ਦਾ ਗਿਆਨ ਦੱਬਣਾ ਹੋਵੇ ਨਾ ਦੱਬਣਾ ਹੋਵੇ ਵੀ ਦੁਨੀਆ 'ਚ ਨਾ ਫੈਲੇ ਜਿਸ ਵੀ ਸਤਪੁਰਖ ਦਾ ਗਿਆਨ ਤੁਸੀਂ ਦੱਬਣਾ ਹੋਵੇ ਉਹ ਪਤਾ ਕਾਦੇ ਥੱਲੇ ਦੱਬਿਆ ਜਾ ਸਕਦਾ ਹੈ ਉਸੇ ਮਹਾਪੁਰਖ ਦੀ ਗੁਰਮਖ ਦੀ ਗੁਰੂ ਦੀ ਤਸਵੀਰ ਬਣਾ ਦਿਓ ਮੂਰਤੀ ਬਣਾ ਦਿਓ ਉਹਦਾ ਗਿਆਨ ਉਸੇ ਦੀ ਫੋਟੋ ਥੱਲੇ ਦੱਬਿਆ ਜਾ ਸਕਦਾ ਹੈ ਕਿਉਂ ਲੋਕੀ ਫੋਟੋ ਨੂੰ ਪੂਜਣ ਲੱਗ ਜਾਂਦੇ ਆ ਗਿਆਨ ਵੱਲ ਧਿਆਨ ਹੀ ਨਹੀਂ ਜਾਂਦਾ ਕੋ ਸਤ ਨਹਾਓ ਸ੍ਰੀ ਵਾਹਿਗੁਰੂ ਫੋਟੋ ਪੂਜਣ ਲੱਗ ਜਾਂਦੇ ਆ ਗਿਆਨ ਵੱਲ ਧਿਆਨ ਹੀ ਨਹੀਂ ਜਾਂਦਾ ਮੂਰਤੀ ਨੂੰ ਪੂਜਣਗੇ ਪਰ ਕਹਿੰਦੇ ਕੀ ਸੀ ਕਿਸੇ ਦਾ ਧਿਆਨ ਨਹੀਂ ਜਾਂਦਾ ਸਤਪੁਰਖਾਂ ਦੇ ਗਿਆਨ ਨੂੰ ਉਹਨਾਂ ਦੀਆਂ ਹੀ ਮੂਰਤੀਆਂ ਥੱਲੇ ਦੱਬਿਆ ਗਿਆ ਸਾਨੂੰ ਅਜੇ ਹੀ ਸਮਝਾਇਆ ਜਾਂਦਾ ਵੀ ਬਸ ਇੱਥੇ ਮੱਥਾ ਟੇਕੋ ਤੂਫਲਾਓ ਬਸ ਬਾਬਾ ਸੁੱਖ ਰੱਖ ਗੱਲ ਖਤਮ ਕਹਿੰਦੇ ਕੀ ਹੈ ਜੇ ਇਹਨਾਂ ਦਾ ਇੱਕ ਇੱਕ ਬਚਨ ਸੁਣੀਏ ਜ਼ਿੰਦਗੀ ਬਦਲ ਜਾਏ ਹੁਣ ਸ਼ਰਾਬ ਵਾਲੀ ਗੱਲ ਕਹਿਤੀ ਨਾ ਵੇਖੋ ਗੁਰੂ ਜੀ ਨੇ ਜਦੋਂ ਗੁਰੂ ਸਾਹਿਬ ਨੂੰ ਪੁੱਛਿਆ ਪੁੱਛਾਂਗੇ ਵੀ ਮਹਾਰਾਜ ਸਾਡਾ ਨਹੀਂ ਸਰਦਾ ਨਸ਼ੇ ਪੀਣਾ ਕਹਿਣਗੇ ਆ ਜਾ ਨਸ਼ਾ ਕਰ ਜਿਹੜਾ ਮਨੀ ਸਿੰਘ ਹੋਣਾ ਨੇ ਕੀਤਾ ਸੀ ਆ ਨਸ਼ਾ ਕਰ ਜਿਹੜਾ ਦੀਪ ਸਿੰਘ ਬਾਬੇ ਦੀਪ ਸਿੰਘ ਨੇ ਕੀਤਾ ਸੀ ਆ ਨਸ਼ਾ ਕਰ ਜਿਹੜਾ ਭਾਈ ਸੁਬੇਕ ਸਿੰਘ ਸ਼ਹਿਬਾਤ ਸਿੰਘ ਨੇ ਕੀਤਾ ਸੀ ਫਿਰ ਉਹਨਾਂ ਨੇ ਐਦਾਂ ਕਹਿਣਾ ਹੈ ਦੇਖਿਓ ਇੱਥੇ ਤੇ ਸ਼ਰਾਬ ਪੀਣ ਵਾਲੇ ਬਾਬੇ ਨੇ ਸੁਣਿਓ ਜਿਹੜੇ ਦੇਸ਼ ਵਿੱਚ ਜਿਸ ਦੇਸ਼ ਵਿੱਚ ਸ਼ਰਾਬ ਪੀਣ ਵਾਲੇ ਬਾਬੇ ਹੋਣ ਦੇ ਸ਼ਰਾਬਾਂ ਨੂੰ ਧਰਮ ਅਸਥਾਨਾਂ ਤੇ ਚੜਾਉਣ ਨੂੰ ਧਰਮ ਸਮਝਿਆ ਜਾਂਦਾ ਹੋਵੇ ਉਸ ਦੇਸ਼ ਵਿੱਚੋਂ ਨਸ਼ਾ ਕਿੱਥੋਂ ਕੱਢਦੇ ਹੋਗੇ ਨਸ਼ਾ ਚੜਾਉਣ ਨੂੰ ਧਰਮ ਸਮਝਿਆ ਜਾਂਦਾ ਹੋਵੇ ਤੇ ਨਸ਼ਾ ਪੀਣ ਵਾਲਿਆਂ ਨੂੰ ਮਹਾਪੁਰਖ ਸਮਝਿਆ ਜਾਂਦਾ ਹੋਵੇ ਉਸ ਦੇਸ਼ ਵਿੱਚੋਂ ਨਸ਼ਾ ਕਿੱਥੋਂ ਕੱਢਦੇ ਹੋਗੇ ਦੱਸੋ ਭਲਾ ਸੱਚ ਹੈ ਕਿ ਨਹੀਂ ਇੱਥੇ ਇਦਾਂ ਦੀਆਂ ਜਗ੍ਹਾ ਨਹੀਂ ਜੀ ਬਾਬਿਆਂ ਦੀਆਂ ਜਿੱਥੇ ਸ਼ਰਾਬਾਂ ਚੜਦੀਆਂ ਨੇ ਪੰਜਾਬ ਦੇ ਵਿੱਚ ਇਦਾਂ ਦੀਆਂ ਜਗ੍ਹਾ ਨੇ ਜਿੱਥੇ ਸ਼ਰਾਬਾਂ ਚੜਦੀਆਂ ਨੇ ਬਾਬੇ ਦੀ ਮੱਟੀ ਤੇ ਸ਼ਰਾਬ ਚੜਦੀ ਏ ਮੰਦਰ ਦੇ ਵਿੱਚ ਸ਼ਰਾਬ ਚੜਦੀ ਏ ਨਸ਼ਾ ਚੜਦਾ ਹੈ ਜਿਸ ਦੇਸ਼ ਵਿੱਚ ਨਸ਼ਾ ਚੜਨ ਨੂੰ ਧਰਮ ਸਮਝਿਆ ਜਾਂਦਾ ਹੈ ਤੇ ਨਸ਼ਾ ਪੀਣ ਵਾਲੇ ਨੂੰ ਮਹਾਂਪੁਰਖ ਸਮਝਿਆ ਜਾਂਦਾ ਉਹ ਦੇਸ਼ ਦਾ ਭਲਾ ਹੋ ਸਕਦਾ ਕਦੀ ਉਹ ਦੇਸ਼ ਨੂੰ ਕਿਵੇਂ ਤੁਸੀਂ ਬਦਲ ਦਿਓਗੇ ਫਿਰ ਦੁੱਖ ਲੱਗਦਾ ਜਿਵੇਂ ਅੱਜ ਕੱਲ੍ਹ ਵਾਲੇ ਗਾਉਣ ਵਾਲੇ ਨਹੀਂ ਕਹਿੰਦੇ ਭਗਤ ਸਿਆ ਆ ਜਾ ਤੈਨੂੰ ਮੈਂ ਪੰਜਾਬ ਵਿਖਾਵਾਂ ਆ ਜਾ ਭਗਤ ਸਿਆ ਮੈਂ ਤੈਨੂੰ ਪੰਜਾਬ ਵਿਖਾਵਾਂ ਉਦੋਂ ਦੁੱਖ ਲੱਗਦਾ ਹੈ ਵੀ ਇਹ ਪੰਜਾਬ ਦਾ ਬੇੜਾ ਗਰਕਿਆ ਕਿਉਂ ਹੈ ਜਿੱਥੇ ਸ਼ਰਾਬਾਂ ਪੀਣ ਵਾਲੇ ਬੀੜੀਆਂ ਪੀਣ ਵਾਲਿਆਂ ਨੂੰ ਮਹਾਪੁਰਖ ਕਹਿੰਦੇ ਹੋ ਤੁਸੀਂ ਨਸ਼ਾ ਕਰਨ ਵਾਲਿਆਂ ਨੂੰ ਮਹਾਪੁਰਖ ਕਹਿੰਦੇ ਹੋ ਤੁਸੀਂ ਪੰਜਾਬ ਦੀ ਜਵਾਨੀ ਨੂੰ ਏਦੋਂ ਵੱਧ ਕੀ ਘਾਣ ਵਿੱਚ ਲੈ ਕੇ ਜਾਓਗੇ ਜਦੋਂ ਬਾਬੇ ਨੂੰ ਵੇਖਣਗੇ ਬੀੜੀ ਪੀਂਦੇ ਨੂੰ ਉਹ ਕਹਿਣਗੇ ਜੇ ਬਾਬਾ ਪੀ ਸਕਦਾ ਹੈ ਤੇ ਸ਼ਰਾਬਾਂ ਚੜਾਉਣੀਆਂ ਧਰਮ ਹੋ ਸਕਦਾ ਸਾਡੀ ਸ਼ਰਾਬ ਪੀਣੀ ਮਾੜੀ ਕਿਵੇਂ ਹੋਗੀ ਸਾਡੀ ਬੀੜੀ ਪੀਣੀ ਮਾੜੀ ਕਿਵੇਂ ਹੋਗੀ ਸਾਡਾ ਨਸ਼ਾ ਪੀਣਾ ਮਾੜਾ ਕਿਵੇਂ ਹੋ ਗਿਆ ਤਾ ਕਰਕੇ ਮੈਂ ਬੇਨਤੀ ਕਰਦਾ ਹੁੰਨਾ ਵੀ ਜਿਹੜਾ ਉਹ ਗਾਇਕ ਲੈ ਫਿਰ ਲੈ ਕੇ ਫਿਰਦਾ ਨਾ ਭਗਤ ਸਿੰਘ ਨੂੰ ਵੀ ਆ ਜਾ ਤੈਨੂੰ ਪੰਜਾਬ ਚ ਵਿਖਾਵਾਂ ਮੈਂ ਕਿਹਾ ਨਕੋਦਰ ਵੀ ਲੈ ਕੇ ਜਾਂਦਾ ਵਿਖਾਂਦਾ ਉੱਥੇ ਵੀ ਆ ਵੀ ਬਾਬਾ ਲੈ ਐਦਾਂ ਦੇ ਬਾਬੇ ਵੇਖ ਭਗਤ ਸਿੰਘ ਪੈਦਾ ਹੋਣਗੇ ਤੇ ਐਦਾਂ ਦੇ ਬਾਬੇ ਪੈਦਾ ਹੋਣਗੇ ਜਿਨ੍ਹਾਂ ਨੂੰ ਮੱਥੇ ਦੁਨੀਆ ਟੇਕੇਗੀ ਬੀੜੀ ਮੂੰਹ 'ਚ ਹੋਏਗੀ ਢੀਆਂ ਪੈਣਾ ਮੱਥੇ ਟੇਕਣਗੀਆਂ ਨੌਜਵਾਨ ਮੱਥੇ ਟੇਕਣਗੇ ਜੈ ਮਸਤਾਂ ਦੀ ਜੈ ਮਸਤਾਂ ਦੀ ਕਹਿਣਗੇ ਆਵ ਖਾਵਾ ਤੈਨੂੰ ਐਦਾਂ ਦੇ ਬਾਬੇ ਪੈਦਾ ਹੋਣਗੇ ਲੁੱਟ ਕੇ ਖਾ ਜਾਣਗੇ ਦੁਨੀਆ ਨੂੰ ਨੌਜਵਾਨੀ ਦਾ ਕਹਾਣ ਕਰਨਗੇ ਆ ਜਾ ਤੈਨੂੰ ਖਾਵਾ ਪੰਜਾਬ ਦੇ ਬਾਬੇ ਆ ਬੇੜਾ ਗਰਕ ਕਰਨਗੇ ਪੰਜਾਬ ਦਾ ਇਹਨਾਂ ਨੇ ਕਦੀ ਨਹੀਂ ਬਖਾਣਾ ਇਹੋ ਜੇ ਪਖੰਡੀਆਂ ਨੂੰ ਪ੍ਰਮੋਟ ਕਰਨਾ ਹੈ ਤੇ ਸਾਡੇ ਵਰਗੀ ਜਵਾਨੀ ਜਿਹੜੇ ਭੋਲੇ-ਪਾਲੇ ਆ ਨਾ ਭੋਲੇ-ਪਾਲੇ ਉਹ ਫਿਰ ਕਹਿਣਗੇ ਸ਼ੇਅਰ ਕਰਦੇਓ ਸ਼ੇਅਰ ਕਰਦੇਓ ਸਾਡੇ ਵਰਗਿਆਂ ਦੀ ਨਾ ਮੰਨੋ ਮੈਨੂੰ ਅਗਲਾ ਕਹਿ ਦਿੰਦਾ ਤਿੱਖੀ ਗੱਲ ਕਰ ਦਿੰਦੇ ਐ ਮੈਂ ਤਿੱਖਾ ਨਹੀਂ ਬੋਲਦਾ ਮੇਰੇ ਗੁਰੂ ਨਾਨਕ ਦਾ ਜਵਾਬ ਦੇ ਕੇ ਵਿਖਾਓ ਜੇ ਕਿਸੇ 'ਚ ਹਿੰਮਤ ਐ ਮੇਰੇ ਸਤਿਗੁਰੂ ਕਹਿੰਦੇ ਓ ਬਾਬਾ ਸ਼ਰਾਬ ਪੀਣ ਵਾਲਿਆ ਬਾਬਾ ਤੈਨੂੰ ਦੁਨੀਆ ਬਾਬਾ ਕਹਿੰਦੀ ਤੈਨੂੰ ਬਾਬਾ ਕਿਹਨੇ ਬਣਾਇਆ ਐ ਨਸ਼ਾ ਕਰਨ ਵਾਲਿਆ ਤੈਨੂੰ ਬਾਬਾ ਕਿੰਨੇ ਬਣਾਇਆ ਮੇਰੇ ਗੁਰੂ ਨਾਨਕ ਦਾ ਜਵਾਬ ਦਿਓ ਗੁੜ ਕਰ ਗਿਆਨ ਧਿਆਨ ਕਰਤਾ ਵੈ ਕਰ ਕਰਨੀ ਕਾ ਸਪਾਈ ਹੈ ਬਾਠੀ ਭਵਨ ਪ੍ਰੇਮ ਕਾ ਪੋਚਾ ਇਤਰਾ ਸਮਿਓ ਚਵਾਈ ਹੈ ਬਾਬਾ ਮਨਮਤ ਵਾਰੋ ਆ ਨਸ਼ਾ ਕਰਕੇ ਵਿਖਾ ਆ ਭੇੜੇ ਮਸ਼ੇ ਕਰਨ ਵਾਲਾ ਤੂੰ ਬਾਬਾ ਕਿਵੇਂ ਬਣ ਗਿਆ ਤੇਰੀ ਅੱਖ ਖੜੀ ਨਸ਼ੇ ਕਰਕੇ ਐ ਤੇਰੀ ਅੱਖ ਨਾਮ ਨਾਲ ਤੇਰੀ ਖੁਮਾਰੀ ਨਹੀਂ ਤੈਨੂੰ ਤੇਰੀ ਚਮਕ ਨਾਮ ਦੀ ਸੱਚਦੀ ਨਹੀਂ ਤੇਰੀ ਚਮਕ ਜਿਹੜੀ ਇਹ ਨਸ਼ੇ ਚੋਂ ਆਈ ਏ ਆ ਜਿਹੜੀ ਅੱਖ ਤੇਰੀ ਖੜੀ ਏ ਨਸ਼ੇ ਚੋਂ ਆਈ ਏ ਮੇਰੇ ਗੁਰੂ ਨਾਨਕ ਦਾ ਕੋਈ ਜਵਾਬ ਦੇ ਕੇ ਵਿਖਾਏ ਸਾਡੇ ਵਰਗਿਆਂ ਨੂੰ ਅਗਲਾ ਗਲਤ ਤੇ ਕਹਿੰਦਾ ਪਰ ਗੁਰੂ ਜੀ ਕਹਿੰਦੇ ਐ ਅਸੀਂ ਤੇ ਗੁਰੂ ਘਰ ਦੇ ਸਪੀਕਰ ਸਿਰਫ ਬੋਲ ਕੇ ਸੁਣਾਉਣਾ ਹੁੰਦਾ ਸਾਡਾ ਕੰਮ ਸਿਰਫ ਗੁਰੂ ਜੀ ਦੀ ਗੱਲ ਨੂੰ ਅਗਲੇ ਤੱਕ ਪਚਾਉਣਾ ਕਿਸੇ ਦੇ ਕਿੱਟੇ ਲੱਗੇ ਕਿਸੇ ਦੇ ਬੋਡੇ ਲੱਗੇ ਸਾਡਾ ਫਰਜ਼ ਏ ਆਪ ਸ੍ਰੀ ਅਕਾਲ ਇੱਥੇ ਸ਼ਰਾਬਾਂ ਪੀਣ ਵਾਲਿਆਂ ਨੂੰ ਨਸ਼ਾ ਕਰਨ ਵਾਲਿਆਂ ਨੂੰ ਪ੍ਰਮੋਟ ਕੀਤਾ ਗਿਆ ਹੈ। ਅਗਲਾ ਗਲਤ ਕਹਿੰਦਾ ਵੀ ਇਹ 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 ਬਾਬੇ ਪੰਗੇ ਲੈਂਦੇ ਆ ਜੀ ਇਹ ਐਵੇਂ ਗਲਤ ਬੋਲ ਦਿੰਦੇ ਆ ਮੈਨੂੰ ਜਵਾਬ ਦੇ ਦਿਓ ਗਲਤ ਕੀ ਬੋਲਿਆ ਹੈ? ਕੀ ਸ਼ਰਾਬਾਂ ਪੀਣ ਵਾਲਿਆਂ ਨੂੰ ਸਿਗਰਟਾਂ ਪੀਣ ਵਾਲਿਆਂ ਨੂੰ ਇੱਥੇ ਮਾਹਪੁਰਖ ਨਹੀਂ ਕਿਹਾ ਜਾਂਦਾ? ਤੇ ਤੁਸੀਂ ਕਹੋਗੇ ਗਾਉਣ ਵਾਲੇ ਫਿਰ ਉਹਨਾਂ ਦੇ ਗੁਣ ਗਾਉਂਦੇ ਐ ਓਏ ਤੇਰੇ ਤੋਂ ਬੋਰੀਆਂ ਨਹੀਂ ਸੁੱਟਦਾ ਇਹੋ ਜੇ ਗਾਉਣ ਵਾਲਿਆਂ ਤੋਂ ਬੋਰੀਆਂ ਭਰ-ਭਰ ਕੇ ਨੋਟਾਂ ਦੀਆਂ ਸੁੱਟਦਾ ਅਗਲਾ ਤੇ ਗਾਏ ਗਈ ਆਖੋ ਸਤਨਾਮ ਸ੍ਰੀ ਵਾਹਿਗੁਰੂ ਅਗਲਾ ਤੇ ਗਾਏ ਗਈ ਤੁਹਾਨੂੰ ਗਰੀਬਾਂ ਨੂੰ ਵੰਡਦਾ ਤੁਹਾਡੇ ਗਰੀਬਾਂ ਦੇ ਘਰ ਬਣਾਉਂਦਾ ਲੋੜਵੰਦਾਂ ਨੂੰ ਪੈਸਾ ਦਿੰਦਾ ਉਹ ਜਦੋਂ ਬੋਰੀਆਂ ਦੀਆਂ ਬੋਰੀਆਂ ਲੁੱਦਣਗੇ ਉਹਨਾਂ ਉੱਤੇ ਉਹਨਾਂ ਨੇ ਰੱਬ ਕਹਿਣਾ ਇਹੋ ਜਿਆਂ ਨੂੰ ਰੱਬ ਤੇ ਸਾਡੀ ਵਰਗੇ ਭੋਲੇ-ਪਾੜੇ ਮੇਰੇ ਵੀਰ ਨੌਜਵਾਨ ਉਹ ਫਿਰ ਕੀ ਕਰਦੇ ਨੇ ਜੀ ਜਦੋਂ ਇਦਾਂ ਦਾ ਕੋਈ ਕੱਲਾ ਕਦੀ-ਕਦੀ ਕੋਈ ਗੀਤ ਇਦਾਂ ਦਾ ਕੱਢ ਦਿੰਦੇ ਆ ਫਿਰ ਸਾਡੇ ਵਰਗੇ ਸ਼ੇਅਰ ਕਰਦੇ ਉਹ ਦੁਨੀਆ 'ਚ ਪਹੁੰਚਾ ਦਿਓ ਪੰਜਾਬ ਦਾ ਕਿੰਨਾ ਦਰਦ ਹੈ ਓਏ ਦਰਦ ਹੁੰਦਾ ਨਾ ਫਿਰ ਪਖੰਡੀ ਬਾਬਿਆਂ ਨੂੰ ਪ੍ਰਮੋਟ ਨਾ ਕਰਦੇ ਨਸ਼ਿਆਂ ਨਸ਼ੇੜੀ ਬਾਬਿਆਂ ਨੂੰ ਮੱਥੇ ਨਾ ਟੇਕਦੇ ਜਾ ਕੇ ਜੇ ਦਰਦ ਹੁੰਦਾ ਪੰਜਾਬ ਦਾ ਸੱਚਮੁੱਚ ਸਾਡਾ ਪੰਜਾਬ ਦਾ ਜੇ ਭਲਾ ਹੁੰਦਾ ਸੋਚਦੇ ਹੁੰਦੇ ਇੱਕ ਬੇਨਤੀ ਮੈਂ ਹੋਰ ਕਰਦਿਆਂ ਇਹਦੇ ਨਾਲ ਲੱਗਦੀ ਕੋਈ ਬੰਦਾ ਜਿਹਦੇ ਮਦਰ ਲੋਕ ਲੱਗਦੇ ਐ ਨਾ ਜੀ ਸੁਣਿਓ ਜਿਹੜੇ ਬੰਦੇ ਨੂੰ ਲੋਕ ਰੋਲ ਮਾਡਲ ਮੰਨਦੇ ਐ ਜਿਹੜੇ ਬੰਦੇ ਨੂੰ ਨੌਜਵਾਨ ਆਪਣਾ ਉਹਦੀ ਨਕਲ ਕਰਦੇ ਐ ਨੌਜਵਾਨ ਕਈ ਬੰਦਿਆਂ ਦੀ ਨਕਲ ਕਰਦੇ ਐ ਦਸਤਾਰ ਬੰਨਣਗੇ ਉਹਨਾਂ ਵਰਗੀ ਕੱਪੜੇ ਉਹਨਾਂ ਵਰਗੇ ਪਾਉਣਗੇ ਇੱਥੇ ਕਈ ਐਕਟਰ ਨੇ ਕਈ ਗਾਇਕ ਨੇ ਜਿਨ੍ਹਾਂ ਦੇ ਮਦਰ ਲੋਕ ਲੱਗਦੇ ਐ ਉਹਨਾਂ ਐਕਟਰਾਂ ਦੀ ਉਹਨਾਂ ਗਾਇਕਾਂ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਉਹਨਾਂ ਨੂੰ ਲੋਕ ਰੋਲ ਮਾਡਲ ਮੰਨਦੇ ਐ ਪਰਸਨਲ ਬੰਦਾ ਜਿੱਥੇ ਮਰਜੀ ਜਾਵੇ ਜਿਹੜਾ ਬੰਦਾ ਸੈਲੀਬ੍ਰਿਟੀ ਹੋਵੇ ਜਿਹਨੂੰ ਲੋਕੀ ਮੰਨਦੇ ਹੋਣ ਜਿਹਦੀ ਲੋਕ ਨਕਲ ਕਰਦੇ ਹੋਣ ਉਸ ਬੰਦੇ ਨੂੰ ਥੇ ਮਰਜੀ ਜਾਵੇ ਗੁਪਤ ਜਾਣਾ ਚਾਹੀਦਾ ਸ਼ਰਧਾ ਅਗਲੇ ਦੀ ਜੇ ਹੈ ਮੱਥਾ ਟੇਕੇ ਪਰ ਦੁਨੀਆ ਦੇ ਵਿੱਚ ਨਾ ਦੱਸੇ ਮੈਂ ਫੁਲਾਣੇ ਥਾਂ ਤੇ ਜਾਣਾ ਕਿਉਂਕਿ ਲੋਕ ਭੋਲੇ ਨੇ ਲੋਕਾਂ ਨੇ ਆਖਣਾ ਜੇ ਇਹਨੂੰ ਉੱਥੋਂ ਬਖਸ਼ਿਸ਼ ਮਿਲ ਸਕਦੀ ਏ ਤੇ ਸਾਨੂੰ ਕਿਉਂ ਨਹੀਂ ਮਿਲੇਗੀ ਜੇ ਇਹਦਾ ਬਾਬਾ ਉਹ ਹੋ ਸਕਦਾ ਸਾਡਾ ਬਾਬਾ ਕਿਉਂ ਨਹੀਂ ਹੋਏਗਾ ਕਿਸੇ ਦੀ ਪਰਸਨਲ ਸ਼ਰਧਾ ਤੇ ਕੋਈ ਅਟੈਕ ਨਹੀਂ ਬੰਦਾ ਪਰਸਨਲ ਸ਼ਰਧਾ ਤੇ ਭਾਵੇਂ ਨੰਗੇ ਨੂੰ ਰੱਬ ਮੰਨੇ ਭਾਵੇਂ ਦਰਖਤ ਨੂੰ ਰੱਬ ਮੰਨੇ ਭਾਵੇਂ ਗਧੇ ਨੂੰ ਰੱਬ ਮੰਨੇ ਭਾਵੇਂ ਸੱਪ ਨੂੰ ਰੱਬ ਬੰਨੇ ਇਹ ਅਗਲੇ ਦੀ ਮਰਜ਼ੀ ਹੈ ਪਰ ਜਿਹੜੇ ਬੰਦੇ ਰੋਲ ਮੋਡਲ ਹੁੰਦੇ ਨੇ ਉਹਨਾਂ ਨੂੰ ਇੱਕ ਵੀ ਕਦਮ ਗਲਤ ਨਹੀਂ ਪੁੱਟਣਾ ਚਾਹੀਦਾ ਉਹਨਾਂ ਨੂੰ ਵੇਖਣਾ ਚਾਹੀਦਾ ਜਿੱਧਰ ਮੈਂ ਜਾਵਾਂਗਾ ਮੇਰੇ ਫੈਨ ਵੀ ਉਧਰ ਹੀ ਜਾਣਗੇ